ਹਾਂਜੀ ਮੰਤਰੀ ਸਾਹਿਬ, ਅੱਜ ਅ, ਗੁਰੂ ਨਾਨਕ ਬਿਰਧ ਆਸ਼ਰਮ ਪਹੁੰਚੇ, ਕੀ ਭਾਵਨਾਵਾਂ ਨੇ ਔਰ ਕੀ ਜਿਹੜਾ ਤੁਹਾਡੇ ਵੱਲੋਂ ਇੱਥੇ ਅ, ਐਲਾਨ ਕੀਤਾ ਗਿਆ ਜੀ?
ਗੁਰੂ ਨਾਨਕ ਬਿਰਧ ਆਸ਼ਰਮ ਪਿੰਡ ਜਵੰਦਾ ਕਲਾਂ ਦੇ ਵਿੱਚ ਸਾਡੇ ਬਾਬਾ ਰੁਪਿੰਦਰ ਸਿੰਘ ਜੀ, ਜਿਹੜੇ ਬੜੀ ਅ, ਵੱਡੀ ਸੇਵਾ ਕਰ ਰਹੇ ਆ। ਦੋ ਹਜ਼ਾਰ ਅਠਾਰਾਂ ਤੋਂ ਇਹਨਾਂ ਇਹ ਬਿਰਧ ਆਸ਼ਰਮ ਖੋਲ੍ਹਿਆ। ਇਹਦੇ ਵਿੱਚ ਮੰਦਬੁੱਧੀ ਬੀਬੀਆਂ, ਬੱਚੇ, ਬੰਦੇ ਤੇ ਜਿਹੜੇ ਨਿਆਸਰੇ ਆ, ਜਿਨ੍ਹਾਂ ਦਾ ਆਸਰਾ ਹੈ ਨਹੀਂ, ਕਈ ਇਹੋ ਜਿਹੇ ਆ ਅ, ਜਿਨ੍ਹਾਂ ਦੇ ਬੱਚੇ ਵੀ ਹੈਗੇ, ਉਹ ਵੀ ਨਹੀਂ ਸਾਂਭਦੇ। ਤੇ ਪਹਿਲਾਂ ਤੇ ਇਹ ਬੜੀ ਦੁਖਦਾਈ ਗੱਲ ਹੈ, ਇਸ ਤਰ੍ਹਾਂ ਜਿਹੜੇ ਆਸ਼ਰਮ ਇਹ ਹੋਣੇ ਨਹੀਂ ਚਾਹੀਦੇ। ਬੱਚਿਆਂ ਨੂੰ ਮਾਪਿਆਂ ਨੂੰ ਸਾਂਭਣਾ ਚਾਹੀਦਾ। ਇੱਥੇ ਤੇ ਉਹ ਇਸ ਆਸ਼ਰਮ 'ਚ ਉਹ ਆਵੇ ਜਿਹਦਾ ਕੋਈ ਸੰਸਾਰ ਤੇ ਹੈਗਾ ਹੀ ਨਹੀਂਗਾ ਤੇ ਬਹੁਤਾ ਬਜ਼ੁਰਗ ਹੋ ਗਿਆ, ਕੋਈ ਸਾਂਭਣ ਵਾਲਾ ਨਹੀਂ, ਉਹ ਆਵੇ। ਉਹ ਨਾ ਆਵੇ ਜਿਹਦੇ ਬੱਚੇ ਹੈਗੇ ਆ। ਬੱਚੇ ਸਾਂਭਣ, ਪੁੱਤ ਪੋਤਰੇ ਸਾਂਭਣ ਤੇ ਗਾਂਹ ਮਹਾਰਾਜ ਤਰੱਕੀਆਂ ਦੇਵੇ ਹਰੇਕ ਪਰਿਵਾਰ ਨੂੰ। ਪਰ ਜਿਹੜੀ ਸੇਵਾ ਇਹ ਬਾਬਾ ਰੁਪਿੰਦਰ ਸਿੰਘ ਜੀ ਕਰ ਰਹੇ ਆ, ਬੜੀ ਵੱਡੀ ਸੇਵਾ ਆ। ਆਪਦੇ ਪਰਿਵਾਰ ਨੂੰ ਸਾਂਭਣਾ ਤੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ, ਪੜ੍ਹਾਉਣਾ, ਲਿਖਾਉਣਾ, ਰੋਟੀ ਪਾਣੀ ਦਾ ਇੰਤਜ਼ਾਮ ਕਰਨਾ, ਇਹੋ ਹੀ ਬੜੀ ਵੱਡੀ ਸੇਵਾ ਹੁੰਦੀ ਆ। ਪਰ ਜਿਹੜਾ ਬੰਦਾ ਲੋਕਾਂ ਵਾਸਤੇ ਕੁਝ ਕਰਦਾ ਆ ਤੇ ਉਹ ਲੋਕਾਂ ਦੇ ਨਾਂ ਲੱਗ ਜਾਂਦਾ ਆ। ਇਹਨਾਂ ਨੇ, ਬਾਬਾ ਰੁਪਿੰਦਰ ਸਿੰਘ ਜੀ ਨੇ ਜਿਹੜੀ ਸੇਵਾ ਕੀਤੀ ਆ, ਇਹਦਾ ਫਲ ਮੈਂ ਇੱਥੇ ਦੱਸਣਾ ਚਾਹੂੰਗਾ। ਵੇਖੋ, ਜਿਹੜਾ ਬੰਦਾ ਚੰਗੇ ਕਰਮ ਕਰਦਾ ਆ, ਚੰਗੀ ਨੀਤੀ ਰੱਖਦਾ ਆ, ਪਰਮਾਤਮਾ ਉਹਦੀ ਬਾਂਹ ਫੜਦਾ। ਬਾਬਾ ਜੀ ਦੇ ਪਹਿਲਾਂ ਪੰਜ ਬੇਟੀਆਂ ਸੀ। ਇਹ ਮੈਂ ਤਾਂ ਦੱਸਣ ਲੱਗਾ ਵੀ ਜਿਹੜੇ ਆਪਦੇ ਬੱਚਿਆਂ ਨੂੰ ਅਹ, ਬ- ਬੱਚੇ ਆਪਦੇ ਮਾਪਿਆਂ ਨੂੰ ਨਹੀਂ ਸਾਂਭਦੇ, ਉਹਨਾਂ ਵਾਸਤੇ ਆਏ। ਤੇ ਪੰਜ ਬੇਟੀਆਂ ਸੀ, ਜਦੋਂ ਇਹਨਾਂ ਬਿਰਧ ਆਸ਼ਰਮ ਖੋਲ੍ਹਿਆ, ਸੇਵਾ ਕਰਨੀ ਸ਼ੁਰੂ ਕੀਤੀ ਤੇ ਦੋ ਹਜ਼ਾਰ ਅਠਾਰਾਂ 'ਚ ਹੀ ਬਾਬੇ ਨਾਨਕ ਨੇ ਇਹਨਾਂ ਨੂੰ ਪੁੱਤ ਦੀ ਦਾਤ ਦੇ ਦਿੱਤੀ। ਪੰਜਾਂ ਧੀਆਂ ਮਗਰੋਂ ਪੁੱਤ ਹੋਇਆ ਇਹਨਾਂ ਦੇ। ਤੇ ਜੇ ਬਾਬਾ ਨਾਨਕ ਇਹ ਬਾਬਾ ਰੁਪਿੰਦਰ ਸਿੰਘ ਨੂੰ ਪੰਜਾਂ ਧੀਆਂ ਤੋਂ ਬਾਅਦ ਪੁੱਤ ਦੇ ਸਕਦਾ ਵਾ ਤੇ ਇਹ ਹਰ ਘਰ ਤੇ ਕਿਰਪਾ ਹੋ ਸਕਦੀ ਆ। ਜਿਹੜਾ ਬੰਦਾ ਲੋਕਾਂ ਦੀ ਸੇਵਾ ਕਰਦਾ, ਲੋਕਾਂ ਲਈ ਲੜਦਾ, ਲੋਕਾਂ ਵਾਸਤੇ ਕੰਮ ਕਰਦਾ, ਉਹਨੂੰ ਪਰਮਾਤਮਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਦਾ। ਮੈਂ ਪਰਮਾਤਮਾ ਅੱਗੇ ਬੇਨਤੀ ਕਰੂੰਗਾ ਕਿ ਜਿਹੜੇ ਇੱਥੇ ਜੀ ਨੇ ਉਹ ਤੰਦਰੁਸਤ ਹੋਣ, ਉਹਨਾਂ ਦੇ ਦਿਮਾਗ ਜਿਹੜੇ ਆ ਉਹ ਠੀਕ ਹੋਣ ਤੇ ਉਹ ਆਪੋ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋ ਕੇ ਜਾਣ। ਬਾਕੀ ਬੜੀ ਵੱਡੀ ਦੇਣ ਹੈ ਬਾਬਾ ਰੁਪਿੰਦਰ ਸਿੰਘ ਜੀ ਦੀ। ਮੈਂ ਇੱਥੇ ਸਰਕਾਰੀ ਤੌਰ ਤੇ ਵੀ ਤੇ ਗੈਰ ਸਰਕਾਰੀ, ਬਿਨਾਂ ਸਰਕਾਰ ਦੀ ਮਦਦ ਤੋਂ ਆਪਦੇ ਤੌਰ ਤੇ ਵੀ ਬਾਬਾ ਜੀ ਦੀ ਇੱਥੇ ਇਹ ਅੱਜ ਨੀਂਹ ਪੱਥਰ ਰੱਖਿਆ ਵਾ, ਸ਼ੈੱਡ ਬਣਾਉਣਾ ਆ, ਲੈਂਟਰ ਪਾਵਾਂਗੇ ਇਹਨਾਂ ਨਿਆਸਰਿਆਂ ਵਾਸਤੇ। ਤੇ ਨਾਲ ਅੱਜ ਅਸੀਂ ਬੀਬੀਆਂ ਨੂੰ, ਭਰਾਵਾਂ ਨੂੰ ਸੂਟ, ਕੁੜਤੇ ਪਜਾਮੇ, ਨਾਲ ਪੈਰੀਂ ਪਾਉਣ ਨੂੰ ਚੱਪਲਾਂ ਵੀ ਲੈ ਕੇ ਦਿੱਤੀਆਂ ਤੇ ਗਾਂਹ ਵੀ ਇਹਨਾਂ ਭੈਣਾਂ ਭਰਾਵਾਂ ਦੀ ਮਦਦ ਕਰਦੇ ਰਵਾਂਗੇ। ਵੇਖੋ, ਇਹਨਾਂ ਦਾ ਸੰਸਾਰ ਤੇ ਕੋਈ ਬਾਂਹ ਫੜਨ ਵਾਲਾ ਨਹੀਂ ਤੇ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜੇ ਸਰਦੇ ਪੁੱਜਦੇ ਆ, ਇਹੋ ਜਿਹੇ ਪਰਿਵਾਰਾਂ ਦੀ, ਇਹੋ ਜਿਹੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਆ, ਕਿਉਂਕਿ ਇਹ ਉਹ ਨੇ ਜਿਨ੍ਹਾਂ ਨੂੰ ਪਰਮਾਤਮਾ ਨੇ ਦੁਨੀਆ ਤੇ ਤੇ ਭੇਜਤਾ, ਪਰ ਇਹਨਾਂ ਦੇ ਵਿਚਾਰਿਆਂ ਦੇ ਕਈਆਂ ਦੇ ਦਿਮਾਗ ਘੱਟ ਨੇ, ਮੰਦ ਬੁੱਗੀ ਬੁੱਧੀ ਨੇ, ਜਾਂ ਜਿਨ੍ਹਾਂ ਦੇ ਕਈਆਂ ਦੇ ਧੀਆਂ ਪੁੱਤ ਨਹੀਂ ਹੈਗੇ ਤੇ ਕਈਆਂ ਦੇ ਹੈਗੇ ਆ ਧੀਆਂ ਪੁੱਤ ਤੇ ਉਹ ਵੀ ਆਪਦੇ ਮਾਪਿਆਂ ਨੂੰ ਨਹੀਂ ਸਾਂਭਦੇ। ਤੇ ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਜਿਵੇਂ ਪਰਮਾਤਮਾ ਦੇ ਆਪਾਂ ਸਾਰੇ ਧੀਆਂ ਪੁੱਤ ਆ।
ਭਾਵੇਂ ਮੈਂ ਆ ਤੇ ਭਾਵੇਂ ਇਹ ਨੇ, ਉਵੇਂ ਹੀ ਪਿਆਰ ਪਰਮਾਤਮਾ ਇਹਨਾਂ ਨੂੰ ਕਰਦਾ ਜਿੰਨਾ ਕੁ ਮੈਨੂੰ ਕਰਦਾ। ਤੇ ਇਸ ਕਰਕੇ ਆਪਾਂ ਸਾਰੇ ਭੈਣਾਂ ਭਰਾ ਆ, ਇਹ ਵੀ ਸਾਡੇ ਭੈਣਾਂ ਭਰਾ ਨੇ ਤੇ ਆਪਾਂ ਸਾਰੇ ਵੀ ਆਪਸ ਦੇ ਵਿੱਚ ਭੈਣਾਂ ਭਰਾ ਆ, ਪਰਮਾਤਮਾ ਦੇ ਧੀਆਂ ਪੁੱਤ ਆ। ਤੇ ਆਪਾਂ ਨੂੰ ਸਾਰਿਆਂ ਨੂੰ ਜਿਹੜੇ ਸਰਦੇ ਪੁੱਜਦੇ ਆ, ਉਹਨਾਂ ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ ਤੇ ਮਦਦ ਕਰਨੀ ਚਾਹੀਦੀ ਆ। ਇਹੋ ਜਿਹੇ ਜਿਹੜੇ ਆਸ਼ਰਮ ਖੁੱਲ੍ਹਦੇ ਆ, ਜਿੱਥੇ ਮੰਦ ਬੁੱਧੀ ਜਾਂ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ ਸੰਸਾਰ ਤੇ, ਇਹੋ ਜਿਹੇ ਆਸ਼ਰਮਾਂ ਦੇ ਜਿਹੜੇ ਸੰਚਾਲਕ ਨੇ ਉਹਨਾਂ ਨਾਲ ਰਲ ਕੇ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ।
ਮੰਤਰੀ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਬਾਬਾ ਜੀ ਵੱਲੋਂ ਨਾ ਸਟੇਟਸ ਪਾਇਆ ਜਾਂਦਾ ਮਹੀਨੇ ਬਾਅਦ ਵੀ ਇਸ ਵਾਰ ਸਿਲੰਡਰ ਮੁੱਕ ਗਏ, ਆਟਾ ਮੁੱਕ ਗਿਆ, ਕੋਈ ਸੌਦੇ ਦੀ ਸੇਵਾ ਭੇਜ ਦਿੱਤੀ ਜਾਵੇ। ਕੀ ਅਪੀਲ ਰਹੇਗੀ? ਜਿੰਨੇ ਵੀ ਕੋਈ ਤੁਹਾਡੇ ਸਾਥੀ ਨੇ ਨਾਲ ਵੀ ਅੱਜ ਪਹੁੰਚੇ ਨੇ, ਕੀ ਅਪੀਲ ਰਹੇਗੀ?
ਵੇਖੋ, ਮੈਂ ਤੇ ਪਹਿਲਾਂ ਵੀ ਇਹੋ ਗੱਲ ਕਹੀ ਤੇ ਹੁਣ ਵੀ ਅਪੀਲ ਕਰਦਾ, ਜਿਹੜੇ ਸਰਦੇ ਪੁੱਜਦੇ ਲੋਕ ਨੇ, ਜਿਨ੍ਹਾਂ ਕੋਲ ਆਪਦੀ ਜਾਇਦਾਦ, ਜ਼ਮੀਨ, ਆਪਦਾ ਕਾਰੋਬਾਰ ਸੈੱਟ ਆ ਜਾਂ ਕੋਈ ਚੰਗੀਆਂ ਨੌਕਰੀਆਂ ਤੇ ਆ, ਇਹੋ ਜਿਹੇ ਆਸ਼ਰਮਾਂ ਦੀ ਤੇ ਇਹੋ ਜਿਹੇ ਚੰਗੇ ਸਾਊ ਬੰਦਿਆਂ ਦੀ ਮਦਦ ਕਰਨੀ ਚਾਹੀਦੀ। ਤੇ ਲੋੜ ਵੀ ਆ ਸਮੇਂ ਦੀ। ਆਪਾਂ ਵੇਖ ਹੀ ਲਿਆ ਕੀ ਹਾਲਾਤ ਨੇ, ਜਿਹੜੀਆਂ ਭੈਣਾਂ ਮਾਈਆਂ ਇੱਥੇ ਬੈਠੀਆਂ, ਉਹਨਾਂ ਆਪਦੇ ਰੋ ਰੋ ਕੇ ਆਪਦੇ ਦੁੱਖੜੇ ਦੱਸੇ। ਕਈ ਤੇ ਦਿਮਾਗ ਪੱਖੋਂ ਬਿਲਕੁਲ ਠੀਕ ਨੇ, ਸਿਰਫ ਇਹੋ ਮਾਰ ਵੱਜੀ, ਕਈਆਂ ਦੇ ਧੀਆਂ ਪੁੱਤ ਵਿਚਾਰੇ ਸਮੇਂ ਤੋਂ ਪਹਿਲਾਂ ਜਿਹੜੇ ਮਰ ਚੁੱਕੇ ਆ ਤੇ ਉਹਨਾਂ ਨੂੰ ਵੀ ਇੱਥੇ ਆਉਣਾ ਪਿਆ, ਮਜਬੂਰੀ ਵੱਸ ਆਉਣਾ ਪਿਆ। ਸਾਰਿਆਂ ਨੂੰ ਇਹੋ ਜਿਹੇ ਆਸ਼ਰਮਾਂ ਦੀ, ਇਹੋ ਜਿਹੀ ਜਗ੍ਹਾ ਦੀ ਮਦਦ ਕਰਨੀ ਚਾਹੀਦੀ।
ਤੁਸੀਂ ਹਾਜ਼ਰ ਜੀ ਸਰ ਸਾਰੀ ਜ਼ਿੰਮੇਵਾਰੀ?
ਬਿਲਕੁਲ ਮੈਂ ਹਾਜ਼ਰ ਹਾਂ ਤੇ ਪ੍ਰਮਾਤਮਾ ਕਿਰਪਾ ਕਰੇ, ਬਲ ਬਖਸ਼ੇ। ਆ ਵੇਖੋ, ਮੈਂ ਕਾਹਦਾ ਹਾਜ਼ਰ ਹਾਂ, ਬਾਬਾ ਨਾਨਕ ਹਰ ਥਾਂ ਤੇ ਹਾਜ਼ਰ ਨਾਜ਼ਰ ਆ। ਬਾਬੇ ਨਾਨਕ ਨੇ ਸਾਨੂੰ ਉਦਮ ਦੇਣਾ ਤੇ ਅਸੀਂ ਮਦਦ ਕਰਨੀ ਆ। ਸੱਚੇ ਪਾਤਸ਼ਾਹ ਉਦਮ ਦਿੰਦਾ ਰਵੇ ਬਾਬਾ ਨਾਨਕ ਤੇ ਅਸੀਂ ਮਦਦ ਕਰਦੇ ਰਹੀਏ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਧੰਨਵਾਦ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਸੁਰ ਸਿੰਘ ਸਾਹਿਬ
ਦੇਖੋ ਜੀ, ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਜਿਹੜੀ ਗੁਰੂ ਨਾਨਕ ਆਸ਼ਰਮ ਬਿਰਧ ਆਸ਼ਰਮ ਦੇ ਵਿੱਚ ਬਾਬਾ ਰੁਪਿੰਦਰ ਸਿੰਘ ਜੀ ਸੇਵਾ ਨਿਭਾ ਰਹੇ ਨੇ, ਮੈਂ ਸਮਝਦਾ ਬਹੁਤ ਵੱਡੀ ਸੇਵਾ।
ਜੀ, ਜੀ ਹਾਂਜੀ
ਅੱਜ ਇੱਥੇ ਕਮਰਿਆਂ ਦਾ ਉਦਘਾਟਨ ਕੀਤਾ ਗਿਆ। ਮੈਂ ਪਹਿਲੀ ਵਾਰ ਬਾਬਾ ਜੀ ਉਹਨਾਂ ਤੇ ਸੱਦੇ ਦੇ ਇੱਥੇ ਆਇਆ ਤੇ ਵੇਖਿਆ ਕਿ ਮੰਦ ਬੁੱਧੀ ਜਿਹੜੇ ਬਜ਼ੁਰਗ, ਔਰਤਾਂ, ਬੱਚੇ, ਉਹ ਉਹਨਾਂ ਦੀ ਸੇਵਾ ਕਰ ਰਹੇ ਨੇ। ਬਹੁਤ ਵੱਡੀ ਸੇਵਾ ਜੀ। ਤੇ ਮੈਂ ਤਾਂ ਇਹੋ ਕਹਿਣਾ ਚਾਹੁੰਦਾ ਵੀ ਸਾਨੂੰ ਸਮਾਜ ਦੇ ਵਿੱਚ ਜਿਹੜੇ ਇਹੋ ਜਿਹੇ ਲੋੜਵੰਦ ਸਾਡੇ ਬਜ਼ੁਰਗ ਆ, ਉਹਨਾਂ ਦੀ ਜਿਹੜੀ ਇਹ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਆ। ਬਾਬਾ ਜੀ ਹੁਣੀ ਜੋ ਵੀ ਸੇਵਾ ਕਹਿਣਗੇ ਅਸੀਂ ਇੱਥੇ ਕਰਾਂਗੇ।
ਧੰਨਵਾਦ
ਤੇ ਬਿਜਲੀ ਦੇ ਸੰਬੰਧੀ ਵੇਖੋ, ਚਲੋ ਸਾਡੀ ਜ਼ਿੰਮੇਵਾਰੀ ਹੈ ਜੀ ਬਿਜਲੀ ਪੀ ਐਸ ਪੀ ਸੀ ਐਲ ਦੇ ਵਿੱਚ, ਤੇ ਇੱਥੇ ਟਰਾਂਸਫਾਰਮਰ ਦੀ ਪਿੱਛੇ ਗੱਲ ਹੋਈ ਸੀ, ਉਹ ਸੋਮ ਮੰਗਲਵਾਰ ਤੱਕ ਲੱਗ ਜੂਗਾ ਜੀ।
ਜੀ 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 ਧੰਨਵਾਦ।
ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਇੱਥੇ ਹੋਰ ਮੀਟਰ ਲਵਾ ਕੇ ਵੀ ਇੱਥੇ ਬਿਜਲੀ ਦਾ ਬਿੱਲ ਵੀ ਜਿਹੜਾ ਉਹ ਇਹਨਾਂ ਨੂੰ ਫ੍ਰੀ ਹੋ ਜੇ ਤੇ ਨਾ ਬਿੱਲ ਆਵੇ।
ਠੀਕ ਹੈ ਜੀ,
ਹੋਰ ਵੀ ਜੋ ਵੀ ਇਹ ਮਤਲਬ ਵੀ ਲੋੜ ਹੋਊਗੀ ਇੱਥੇ ਅਸੀਂ ਹਾਜ਼ਰ ਆ। ਸਾਰੇ ਸਾਡੀ ਟੀਮ ਜਿਹੜੇ ਹਰਜੀਤ ਸੋਹਣੀ ਆ, ਗੁਰਵਿੰਦਰ ਸਿੰਘ ਮਾਣਾ, ਆਪਣੇ ਸਾਰੇ ਹਰਚਰਨ ਸਿੰਘ ਸਾਡੇ ਬਲਾਕ ਪ੍ਰਧਾਨ ਨੇ, ਬੁਰਜ ਸਾਹਿਬ ਵੀ ਸਾਡੇ ਸੱਜਣ ਨੇ ਜੀ, ਜਗਤਾਰ ਸਿੰਘ ਬੁਰਜ ਚੇਅਰਮੈਨ ਸਾਹਿਬ, ਉਹ ਵੀ ਅੱਜ ਇੱਥੇ ਆਏ ਆ।
ਠੀਕ ਹੈ ਜੀ ਜੀ ਜ਼ਰੂਰ।
ਤੇ ਬੜਾ ਮਹਿਸੂਸ ਹੋਇਆ ਜੀ। ਵੇਖੋ, ਸਾਨੂੰ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਵੀ ਇਹੋ ਸਾਨੂੰ ਉਹਨਾਂ ਦਾ ਵੀ ਆਦੇਸ਼ ਆ ਵੀ ਸਰਬੱਤ ਦਾ ਭਲਾ ਜਿਹੜਾ ਉਹ ਕਰਨਾ ਚਾਹੀਦਾ। ਤੇ ਮੈਂ ਆਪਣੇ ਆਪ ਨੂੰ ਅੱਜ ਖੁਦ ਸਮਝਦਾ ਵੀ ਅੱਜ ਇੱਥੇ ਆਏ ਹਾਂ ਅਸੀਂ।
ਧੰਨਵਾਦ। ਠੀਕ ਹੈ।
ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆਏ ਆ ਸ੍ਰੀ ਗੁਰੂ ਨਾਨਕ ਦੇਵ ਬਿਰਧ ਆਸ਼ਰਮ 'ਚ, ਦੇਖਿਆ ਏ ਜਿਹੜੇ ਅਰਪਿੰਦਰ ਸਿੰਘ ਜੀ ਪ੍ਰਧਾਨ ਨੇ ਇੱਥੋਂ ਦੇ, ਉਹ ਬੜੇ ਸੋਹਣੇ ਤਰੀਕੇ ਦੇ ਨਾਲ ਘੱਟੋ ਘੱਟ ਇੱਥੇ ਚਾਲੀ ਮਤਬੁੱਧੀ, ਕਿਸੇ ਦੇ ਦਿਮਾਗ 'ਚ ਨੁਕਸਾ, ਕਿਸੇ ਦਾ ਕੋਈ ਅੰਗ ਨਹੀਂ ਚੱਲਦਾ, ਬੀਬੀਆਂ ਵੀ ਨੇ, ਸਾਡੇ ਬਜ਼ੁਰਗ ਵੀ ਨੇ, ਸਾਡੇ ਛੋਟੇ ਭਰਾ ਵੀ ਨੇ। ਤੇ ਵੇਖੋ ਜਿੰਨਾ ਵਧੀਆ ਪ੍ਰਬੰਧ ਉਹਨਾਂ ਇਹਨਾਂ ਦੇ ਇੱਥੇ ਰਹਿਣ ਦਾ ਕੀਤਾ ਹੈ, ਰੋਟੀ ਪਾਣੀ ਦਾ ਕਰਦੇ ਆ, ਸਾਰਾ ਕਰਦੇ ਆ। ਸੋ ਮੈਂ ਕਹਿੰਦਾ ਕਿ ਇਹ ਬਹੁਤ ਵੱਡੀ ਸੇਵਾ, ਮਨੁੱਖਤਾ ਦੀ ਸੇਵਾ ਹੈ, ਜਿਹੜੀ ਕਿ ਅੱਜ ਕੱਲ੍ਹ ਲੋਕ ਭੁੱਲ ਗਏ ਨੇ।